ਜਿੱਥੇ ਇੱਕ ਭਗਵੰਤ ਮਾਨ ਕਹਿੰਦਾ ਸੀਗਾ ਵੀ ਤੁਸੀਂ ਸਾਡੀ ਸਰਕਾਰ ਲੈ ਆਓ, ਅਸੀਂ ਸਾਡੀ ਸਰਕਾਰ ਦੇ ਵਿੱਚ ਕੋਈ ਧਰਨਾ ਮੁਜ਼ਾਹਰਾ ਨਹੀਂ ਲੱਗਣ ਦਿੰਦੇ। ਇਹ ਮਹਿੰਦਰ ਮਾਸਟਰ ਦਾ ਮੁੰਡਾ ਜਦੋਂ ਸਰਕਾਰ ਬਣੀ ਆ, ਸਭ ਤੋਂ ਪਹਿਲਾਂ ਟੀਚਰਾਂ ਤੇ ਹਮਲਾ, ਫਿਰ ਪੀਆਰ ਪੀਆਰਟੀਸੀ ਬੱਸਾਂ ਵਾਲੇ ਮੁਲਾਜ਼ਮਾਂ ਤੇ ਹਮਲਾ, ਕਿਸਾਨ ਜਥੇਬੰਦੀਆਂ ਤੇ ਹਮਲਾ।
ਵੀ ਸਰਕਾਰ ਆਪਦੀਆਂ ਨਲਾਇਕੀਆਂ ਨੂੰ ਛੁਪਾਉਣਾ ਚਾਹੁੰਦੀ ਹੈ, ਕੰਮ ਉਹਨਾਂ ਨੇ ਕੀਤੇ ਨਹੀਂ।
ਸੋ ਭਗਵੰਤ ਮਾਨ ਸਰਕਾਰ ਨੂੰ ਇਹੀ ਕਹਿਣੇ ਆ, ਅੱਜ ਤੂੰ ਇੱਕ ਮਨਿੰਦਰ ਤੇ ਪਰਚਾ ਨਹੀਂ ਕਰਿਆ, ਇਹ ਸਾਰੇ ਮਨਿੰਦਰ ਹੀ ਫਿਰਦੇ ਨੇ।
ਬਠਿੰਡਾ ਖੜੇ ਆਂ, ਧਰਨਾ ਪ੍ਰਦਰਸ਼ਨ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ, ਜਿੱਥੇ ਦੂਰ ਦੁਰਾਡੇ ਤੋਂ ਪੂਰੇ ਪੰਜਾਬ ਦੇ ਵਿੱਚੋਂ ਪੱਤਰਕਾਰ ਭਾਈਚਾਰਾ ਆਇਆ, ਉੱਥੇ ਹੀ ਨਾਲ ਕਿਸਾਨ ਜਥੇਬੰਦੀਆਂ ਆਈਆਂ। ਕਿਸਾਨ ਜਥੇਬੰਦੀ ਉਗਰਾਹਾਂ ਜਥੇਬੰਦੀ ਤੋਂ ਸ਼ੇਰਪੁਰ ਬਲਾਕ ਦੇ ਵਿੱਚੋਂ ਇੱਥੇ ਕਿਸਾਨ ਖੜੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਕਿਵੇਂ ਵੇਖਦੇ ਹੋ, ਕਿਉਂਕਿ ਉਹ ਸਰਕਾਰ ਜਦੋਂ ਪੀਲੀਆਂ ਪੱਗਾਂ, ਕੇਸਰੀ ਪੱਗਾਂ ਬੰਨ੍ਹ ਕੇ ਕਹਿੰਦੇ ਸੀ ਵੀ ਅਸੀਂ ਇਨਕਲਾਬ ਲੈ ਕੇ ਆਵਾਂਗੇ, ਹੁਣ ਕਿਵੇਂ ਵੇਖਦੇ ਹੋ?
ਅੱਜ ਦਾ ਜਿਹੜਾ ਇਕੱਠ ਹੈ ਇੱਥੇ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਵੱਡੀ ਪੱਧਰ ਤੇ ਆਪਦੇ ਕੇਡਰ ਨੂੰ ਨਾਲ ਲੈ ਕੇ ਇੱਕ ਅਜਿਹੇ ਮਸਲੇ ਤੇ ਆਈਆਂ ਨੇ, ਇੱਕ ਜਿਹੜਾ ਵਿਚਾਰ ਹੈ, ਜਿਸ ਤਰ੍ਹਾਂ ਜਿਵੇਂ ਆਪਾਂ ਕਹਿ ਦਈਏ ਵੀ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਜਿਸ ਪਾਰਟੀ ਅੱਗੇ ਵਧੀ ਤੇ ਅੱਜ ਉਹਦੇ ਵਿਚਾਰਾਂ ਨੂੰ ਇਹ ਕਤਲ ਕਰਨ ਦੇ ਲਈ ਇਹਨੇ ਜਿਹੜਾ ਪੱਤਰਕਾਰਤਾ ਦੇ ਉੱਤੇ, ਪੱਤਰਕਾਰ ਭਾਈਚਾਰੇ ਤੇ ਹਮਲਾ ਕੀਤਾ ਹੈ। ਇਹ ਹਮਲੇ ਨੂੰ ਜਥੇਬੰਦੀਆਂ, ਜਿਵੇਂ ਉਗਰਾਹਾਂ ਕਹਿ ਦਈਏ ਅਸੀਂ, ਉਹਨਾਂ ਨੇ ਪੱਤਰਕਾਰਾਂ ਤੇ ਹਮਲਾ ਨਹੀਂ ਮੰਨਿਆ, ਇਹਨਾਂ ਨੂੰ ਜਥੇਬੰਦੀਆਂ ਤੇ ਹਮਲਾ ਮੰਨਿਆ। ਉਸ ਹਮਲੇ ਦੇ ਵਿਰੋਧ ਦੇ ਵਿੱਚ ਜਿਹੜਾ ਇਹਨਾਂ ਨੇ ਵਿਚਾਰਾਂ ਨੂੰ ਤੇ ਰੋਕ ਲਾਉਣ ਨੂੰ, ਜਿਹੜੀ ਪ੍ਰੈਸ ਦੀ ਆਜ਼ਾਦੀ ਹੈ ਉਹਨੂੰ ਕੁਚਲਣ ਦੇ ਲਈ ਸਰਕਾਰਾਂ ਕਦੇ ਵੀ ਸਰਕਾਰਾਂ ਆਉਂਦੀਆਂ ਰਹਿੰਦੀਆਂ ਤੇ ਜਾਂਦੀਆਂ ਰਹਿੰਦੀਆਂ ਨੇ, ਪਰ ਇਹ ਜੇ ਤਾਨਾਸ਼ਾਹ ਫੈਸਲੇ ਕਾਰਨ ਕੀ ਵੀ ਸਰਕਾਰ ਆਪਦੀਆਂ ਨਲਾਇਕੀਆਂ ਨੂੰ ਛੁਪਾਉਣਾ ਚਾਹੁੰਦੀ ਹੈ, ਕੰਮ ਉਹਨਾਂ ਨੇ ਕੀਤੇ ਨਹੀਂ। ਜੇ ਕੋਈ ਸਵਾਲ ਪੁੱਛਦਾ, ਪੱਤਰਕਾਰਾਂ ਦਾ ਕੀ ਕੰਮ ਹੈ? ਸਵਾਲ ਪੁੱਛਣੇ। ਜੇ ਸਵਾਲ ਪੁੱਛਣ ਦੀ ਤੁਸੀਂ ਪਰਚੇ ਦਰਜ ਕਰਨ ਲੱਗੇ, ਠੀਕ ਹੈ, ਕੋਈ ਗਲਤੀ ਕਰਦਾ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਪਰ ਜੇ ਹੁਣ ਤੁਹਾਨੂੰ ਸਵਾਲ ਕਰੇ, ਸਵਾਲ ਦਾ ਜਵਾਬ ਤੁਹਾਨੂੰ ਸਰਕਾਰੋਂ ਉਹਦਾ ਦੇਣਾ ਬਣਦਾ, ਤੁਸੀਂ ਜ਼ਿੰਮੇਵਾਰ ਹੋ, ਲੋਕਾਂ ਨੇ ਚੁਣੇ ਹੋਏ ਹੋ, ਤੁਸੀਂ ਡਿਕਟੇਟਰ ਨਹੀਂ ਹੈਗੇ ਵੀ ਨਾ ਦਿਓ। ਜੇ ਡਿਕਟੇਟਰ ਹੁੰਦਾ ਤਾਂ ਨਾ ਦਿੰਦੇ, ਪਰ ਜੇ ਚੁਣੇ ਹੋਏ ਹੋ ਤਾਂ ਤੁਹਾਨੂੰ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਇਹਨਾਂ ਤੋਂ ਤੁਸੀਂ ਭੱਜ ਨਹੀਂ ਸਕਦੇ। ਕੱਲ੍ਹ ਨੂੰ ਤੁਸੀਂ ਲੋਕਾਂ ਦੀ ਕਚਹਿਰੀ 'ਚ ਫੇਰ ਆਉਣਾ ਹੈ, ਵੋਟਾਂ ਮੰਗਣ ਵੀ ਇਹ ਲੋਕਾਂ ਕੋਲੇ ਆਵੋਗੇ। ਪਰ ਜਿਸ ਤਰ੍ਹਾਂ ਤੁਸੀਂ ਪ੍ਰੈਸ ਨੂੰ ਕੁਚਲਣ ਦੇ ਲਈ ਸਾਰਾ ਤਾਮਝਾਮ ਲਾ ਕੇ ਵੀ ਡਰਾ ਲਾਂਗੇ ਅਸੀਂ, ਇਹ ਜਿਹੜਾ ਪੱਤਰਕਾਰ ਭਾਈਚਾਰੇ 'ਚੋਂ ਜਿਹੜੇ ਚਾਰਾਂ ਦੇ ਤੁਸੀਂ ਕੀਤੇ ਨੇ, ਪਹਿਲੀ ਗੱਲ ਤਾਂ ਟੋਟਲੀ ਪ੍ਰੈਸ ਜਿਹੜੇ ਵੀਰ ਪੱਤਰਕਾਰ ਦਾ ਦੇ ਪੇਸ਼ੇ ਵਿੱਚ ਨੇ ਉਹ ਜਾਣਦੇ ਨੇ, ਕਿਉਂਕਿ ਜਿੰਨਾ ਉਹਨਾਂ ਨੂੰ ਦਬਾਓਗੇ ਨਾ, ਇਹ ਉਦੋਂ ਜ਼ਿਆਦਾ ਫਟਾਰੇ ਵਾਂਗੂ ਜ਼ਿਆਦਾ ਉੱਠਣਗੇ। ਉਹ ਵਧੀਆ ਸੋਚ ਲੈ ਕੇ ਸਰਕਾਰ ਨੂੰ ਵੀ ਇਸ ਤੋਂ ਹਟ ਕੇ ਇਹ ਜਿਹੜੀਆਂ ਪੱਤਰਕਾਰ ਜੇ ਪਰਚਿਆਂ ਦੇ ਨਾਲ ਡਰਨਾ ਹੁੰਦਾ ਨਾ ਤਾਂ ਸ਼ਾਇਦ ਡਰ ਜਾਂਦੇ, ਪਰ ਹੁਣ ਤਾਂ ਡਰਨ ਦੀ ਬਜਾਏ ਜਥੇਬੰਦੀਆਂ ਵੀ ਇਹਨਾਂ ਦੇ ਨਾਲ ਆ ਖੜੀਆਂ। ਸਰਕਾਰ ਦੇ ਇਸ ਤਾਕਤਵਰ ਜਿਹੜਾ ਹੱਲਾ ਕਰਿਆ ਉਹਨੂੰ ਠੱਲਣ ਦੇ ਲਈ, ਡਿਕਟੇਟਰਸ਼ਿਪ ਨੂੰ ਕੁਚਲਣ ਦੇ ਲਈ, ਜਿੰਨਾ ਚਿਰ ਸਰਕਾਰ ਇਹ ਜਾਂ ਧੱਕੇਸ਼ਾਹੀਆਂ ਕਰਦੀਆਂ ਹੋਊ, ਜਥੇਬੰਦੀਆਂ ਅਸੀਂ ਚਾਹੇ ਉਗਰਾਹਾਂ ਗਰੁੱਪ ਜਾਂ ਟੋਟਲ ਜਿੰਨੀਆਂ ਵੀ ਜਥੇਬੰਦੀਆਂ ਆਈਆਂ ਨੇ, ਉਹ ਇਸ ਤਰ੍ਹਾਂ ਜਿਵੇਂ ਅੱਜ ਇਹ ਭਾਈਚਾਰੇ ਤੇ ਹਮਲਾ, ਕੱਲ੍ਹ ਨੂੰ ਮੁਲਾਜ਼ਮਾਂ ਤੇ ਹੈ, ਵਿਦਿਆਰਥੀਆਂ ਤੇ ਹੈ, ਜਿੱਧਰ ਨੂੰ ਵੀ ਹਮਲਾ ਸਰਕਾਰ ਧੱਕੇਸ਼ਾਹੀ ਕਰੂਗੀ ਉਹਦਾ ਅਸੀਂ ਲਗਾਤਾਰ ਡਟ ਕੇ ਵਿਰੋਧ ਕਰਦੇ ਰਹਾਂਗੇ।
ਹੂੰ ਬਿਲਕੁਲ। ਬਈ ਕਿਵੇਂ ਵੇਖਦੇ ਹੋ, ਕਿਉਂਕਿ ਉਹ ਸਰਕਾਰ ਜਿਹੜੀ ਤਾਂ ਕਹਿੰਦੀ ਸੀ ਵੀ ਇਹ ਪੋਸਟਰਾਂ ਤੇ ਚੱਲਦੇ ਆ ਬਾਦਲਾਂ ਵਰਗੇ ਜਾਂ ਇੱਧਰ ਦਿੱਲੀ ਤੋਂ ਸਰਕਾਰ, ਅੱਜ ਉਹ ਜਮਾਂ ਹੀ ਉਹ ਕੇਜਰੀਵਾਲ ਦੀ ਗੋਦੀ ਦੇ ਵਿੱਚ ਬੈਠ ਗਏ।
ਦੇਖੋ ਜੀ, ਇਹ ਸਰਕਾਰ ਆ ਜਿਹੜੀ ਇਹ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ, ਕਿਉਂਕਿ ਇਹ ਭੰਡਾਂ ਦੀ ਸਰਕਾਰ ਆ, ਭੰਡਾਂ ਦਾ ਕੰਮ ਕੀ ਕਰਨਾ ਹੁੰਦਾ, ਲੋਕਾਂ ਨਾਲ ਮੰਨ ਲਓ ਹਾਸੀਆਂ ਖੇਡੀਆਂ ਕਰ ਲਈਆਂ, ਲੋਕਾਂ ਨੂੰ ਗੱਲਾਂ ਦੇ ਵਿੱਚ ਗੁੰਮਰਾਹ ਕਰਕੇ, ਜਿਹੜੇ ਕਿ ਚੁਟਕਲੇਬਾਜ਼ਾਂ ਦੀ ਸਰਕਾਰ ਆ। ਪਿਛਲੇ ਸੱਤਰ ਸਾਲਾਂ ਦਾ ਜਿਹੜਾ ਨਾਅਰਾ ਦਿੰਦੇ ਸੀਗੇ ਵੀ ਪੰਜਾਬ ਦਾ ਵਿਕਾਸ ਨਹੀਂ ਹੋਇਆ, ਅਸੀਂ ਪੰਜਾਬ ਦਾ ਵਿਕਾਸ ਕਰਾਂਗੇ, ਪਰ ਜੇ ਦੇਖਿਆ ਜਾਵੇ ਜਿੱਥੇ ਇੱਕ ਭਗਵੰਤ ਮਾਨ ਕਹਿੰਦਾ ਸੀਗਾ ਵੀ ਤੁਸੀਂ ਸਾਡੀ ਸਰਕਾਰ ਲੈ ਆਓ, ਅਸੀਂ ਸਾਡੀ ਸਰਕਾਰ ਦੇ ਵਿੱਚ ਕੋਈ ਧਰਨਾ ਮੁਜ਼ਾਹਰਾ ਨਹੀਂ ਲੱਗਣ ਦਿੰਦੇ। ਇਹ ਮਹਿੰਦਰ ਮਾਸਟਰ ਦਾ ਮੁੰਡਾ ਜਦੋਂ ਸਰਕਾਰ ਬਣੀ ਆ, ਸਭ ਤੋਂ ਪਹਿਲਾਂ ਟੀਚਰਾਂ ਤੇ ਹਮਲਾ, ਫਿਰ P R P R T C ਬੱਸਾਂ ਵਾਲੇ ਮੁਲਾਜ਼ਮਾਂ ਤੇ ਹਮਲਾ, ਕਿਸਾਨ ਜਥੇਬੰਦੀਆਂ ਤੇ ਹਮਲਾ। ਪਰ ਇਹਨੂੰ ਸਰਕਾਰ ਨੂੰ ਦੱਸ ਦਿੰਦੇ ਆ ਵੀ ਇਹ ਲੋਕ ਤਾਕਤ ਆ, ਲੋਕ ਤਾਕਤ ਨੂੰ ਜਿੰਨਾ ਤੁਸੀਂ ਦਬਾਓਗੇ ਇਹ ਓਨਾ ਉੱਪਰ ਉੱਠਣਗੇ। ਇਤਿਹਾਸ ਗਵਾਹ ਆ। ਦੋ ਪਿਛਲੇ ਸਾਲਾਂ ਦੇ ਵਿੱਚ ਮੋਦੀ ਸਰਕਾਰ ਵੀ ਕਹਿੰਦੀ ਸੀ ਵੀ ਜੋ ਮੈਂ ਕਹਿਤਾ ਤਾਂ ਕਹਿਤਾ, ਜੋ ਕਰਤਾ ਤਾਂ ਕਰਤਾ, ਹੁਣ ਅਸੀਂ ਪਿੱਛੇ ਨਹੀਂ ਮੁੜਾਂਗੇ। ਪਰ ਇਹ ਲੋਕਾਂ ਨੇ, ਲੋਕਾਂ ਦੇ ਇਕੱਠ ਨੇ ਉਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਔਰ ਉਹ ਤਿੰਨ ਕਾਲੇ ਕਾਨੂੰਨ ਜਿਹੜੇ ਉਹ ਮੰਨ ਲਓ ਕਹਿੰਦਾ ਸੀਗਾ ਵੀ ਇਹ ਅੰਬਾਨੀਆਂ ਅਡਾਨੀਆਂ ਦੇ ਪਿੱਛੇ ਲੱਗ ਕੇ ਦੇਸ਼ ਨੂੰ ਵੇਚਣ ਤੇ ਲੱਗੇ ਹੋਏ ਨੇ, ਚਾਹੇ ਇਹ ਭਗਵੰਤ ਮਾਨ ਹੋਣੀ ਵੀ ਲਾ ਲਈਏ, ਇਹ ਵੀ ਦਿੱਲੀ ਤੋਂ ਚੱਲਦੇ ਨੇ ਭਰਾਵੋ। ਕਿਉਂਕਿ ਭਗਵੰਤ ਮਾਨ ਭਗਤ ਸਿੰਘ ਦਾ ਨਾਅਰਾ ਦਿੰਦਾ ਸੀਗਾ, ਆਹ ਭਗਤ ਸਿੰਘ ਦੀਆਂ ਪੱਗਾਂ ਬੰਨ੍ਹ ਕੇ ਸਾਡੇ ਲੋਕਾਂ ਨੂੰ ਗੁੰਮਰਾਹ ਕਰ ਲਿਆ ਵੀ ਠੀਕ ਆ ਯਾਰ, ਲੋਕਾਂ ਨੂੰ ਵੀ ਲੱਗਿਆ ਵੀ ਬਦਲਾਅ ਆਊਗਾ, ਪਰ ਆ ਬਦਲਾਅ ਭਰਾਵੋ ਦੇਖ ਰਹੇ ਆ ਪੂਰੇ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਕੋਨਾ ਨਹੀਂ ਹੋਣਾ ਜਿੱਥੇ ਕਿਤੇ ਧਰਨਾ ਨਾ ਲੱਗਿਆ ਹੋਵੇ ਇਹਨਾਂ ਦੀ ਸਰਕਾਰ ਤੇ। ਪਰ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਇਹ ਲੋਕ ਨੇ, ਸਾਡਾ ਇਤਿਹਾਸ ਆ ਪੰਜਾਬ ਦਾ, ਜੁਰਮ ਅੱਜ ਤੇ ਨਹੀਂ, ਜੁਰਮ ਪਹਿਲਾਂ ਤੋਂ ਆਉਂਦੇ ਹੋਏ ਨੇ, ਪਰ ਜਦੋਂ ਜਦੋਂ ਜੁਰਮ ਹੋਇਆ ਤਾਂ ਪੰਜਾਬ ਦੇ ਲੋਕ ਇਕੱਠੇ ਹੋ ਕੇ ਜੁਰਮ ਨੂੰ ਮੂੰਹ ਤੋੜਵਾਂ ਜਵਾਬ ਦਿੰਦੇ ਰਹੇ ਨੇ ਔਰ ਜੁਰਮ ਦੇ ਖਿਲਾਫ ਹਮੇਸ਼ਾ ਧੱਕੇਸ਼ਾਹੀ ਦੇ ਖਿਲਾਫ ਲੜੇ ਨੇ। ਸੋ ਭਗਵੰਤ ਮਾਨ ਸਰਕਾਰ ਨੂੰ ਇਹੀ ਕਹਿਣੇ ਆ, ਅੱਜ ਤੂੰ ਇੱਕ ਮਨਿੰਦਰ ਤੇ ਪਰਚਾ ਨਹੀਂ ਕਰਿਆ, ਇਹ ਸਾਰੇ ਮਨਿੰਦਰ ਹੀ ਫਿਰਦੇ ਨੇ ਇੱਥੇ। ਕਿਉਂਕਿ ਜੇ ਦੇਖ ਲਈਏ ਜਥੇਬੰਦੀਆਂ ਵੀ ਪ੍ਰੋਟੈਸਟ ਕਰਦੀਆਂ ਨੇ ਤਾਂ ਮੀਡੀਆ ਦਾ ਸਭ ਤੋਂ ਵੱਡਾ ਰੋਲ ਹੁੰਦਾ। ਅਗਰ ਮੀਡੀਆ ਸੱਚ ਦੀ ਗੱਲ ਕਰੂਗਾ ਤਾਂ ਉਹਨਾਂ ਦੇ ਪਰਚੇ ਦੇ ਦਿੰਦੀ ਸਰਕਾਰ ਇਹ। ਠੀਕ ਆ, ਇਹਨਾਂ ਦੇ ਕੌਲੀ ਚੱਟ ਮੀਡੀਆ ਵੀ ਹੋਊਗਾ ਵਿੱਚ, ਕਣਕ ਦੇ ਵਿੱਚ ਕਾਲ ਅੰਗਿਆਰੀ ਹੁੰਦੀ ਆ ਭਰਾਵੋ। ਪਰ ਜੇ ਮਨਿੰਦਰ ਵਰਗੇ ਸਾਡੇ ਨੌਜਵਾਨ, ਕਿਉਂਕਿ ਇਹਨਾਂ ਤੋਂ ਜਿਹੋ ਜਿਹੀ ਇਹ ਸੋਚ ਲੈ ਕੇ ਤੁਰੇ ਹੋਏ ਨੇ, ਸੱਚ ਦੀ ਗੱਲ ਕਰਦੇ ਨੇ, ਤਾਂ ਪੰਜਾਬ ਦੇ ਵਿੱਚ ਨੌਜਵਾਨ ਵਰਗ ਵੀ ਪ੍ਰਭਾਵਿਤ ਹੁੰਦਾ। ਅੱਜ ਤੁਸੀਂ ਦੇਖਿਆ ਹੀ ਆ ਇਕੱਠ ਆ ਜਿਹੜਾ ਬਠਿੰਡਾ ਦੇ ਵਿੱਚ ਠਾਠਾ ਮਾਰਦਾ ਇਕੱਠ ਆ, ਇਹ ਐਸੇ ਤਰ੍ਹਾਂ ਹੀ ਚੱਲਦਾ ਰਹਿਣਾ, ਕਿਉਂਕਿ ਜਦੋਂ ਜਦੋਂ ਸਰਕਾਰ ਜੁਰਮ ਕਰੂਗੀ ਤਾਂ ਲੋਕ ਬਾਅਦ ਚੜ੍ਹ ਕੇ ਆਉਣਗੇ। ਧੰਨਵਾਦ ਜੀ।
ਧੰਨਵਾਦ ਜੀ। ਬਿਲਕੁਲ ਤੁਸੀਂ ਜਿਵੇਂ ਸੁਣਿਆ, ਇੱਕ ਨੌਜਵਾਨ ਜਥੇਬੰਦੀ ਦਾ ਜਿਹੜਾ ਆਗੂ ਆ ਉਹ ਕਿੰਨਾ ਵਧੀਆ ਢੰਗ ਨਾਲ ਉਹਨਾਂ ਨੇ ਦੱਸਿਆ ਕਿ ਜੇਕਰ ਇਹ ਸਰਕਾਰ ਪਰਚੇ ਦੇਣੋਂ ਨਹੀਂ ਹਟਦੀ ਤਾਂ ਆਉਣ ਵਾਲਾ ਸਮਾਂ ਜਿਹੜਾ ਸਰਕਾਰ ਵਾਸਤੇ ਬੇਹੱਦ ਮਾੜਾ ਹੋਊਗਾ। ਇਹਦੇ ਨਾਲ ਹੀ ਅਗਲੀ ਅਪਡੇਟ ਅਗਲੀ ਕਿਸੇ ਖਬਰ ਦੇ ਨਾਲ ਰੁਖ ਕਰਾਂਗੇ। ਕੈਮਰਾ ਪਰਸਨ ਰਮਨ ਦੇ ਨਾਲ ਸੁਖਵਿੰਦਰ ਨਿੱਕੋ, NTV Punjabi, ਬਠਿੰਡਾ ਤੋਂ।